ਮੁਕੇਰੀਆਂ ਦੇ dhanoapattan ਪੁਲ ਦੇ ਵਿੱਚ ਦਰਾਰ ਪੈ ਗਈ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਪੁਲ ਦਾ ਨੁਕਸਾਨ ਹੋਇਆ ਤੇ ਪੁਲ ਦੇ ਆਲੇ ਦੁਆਲੇ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ। ਵੱਡੀ ਖਬਰ ਆ ਰਹੀ ਹੈ, ਦਰਅਸਲ ਪਾਣੀ ਦਾ ਵਹਾਅ ਜ਼ਿਆਦਾ ਏ ਜਿਸ ਕਾਰਨ ਪੁਲ ਦਾ ਨੁਕਸਾਨ ਹੋਇਆ ਹੈ ਅਤੇ ਮੁਕੇਰੀਆਂ ਦਾ ਇਹ dhanoapattan ਪੁਲ ਹੈ ਜਿਸ ਦੇ ਵਿੱਚ ਦਰਾਰ ਆਈ ਹੈ, ਜਿਸ ਤੋਂ ਬਾਅਦ ਇੱਥੇ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ ਤਾਂ ਜੋ ਵੱਡੇ ਵਾਹਨਾਂ ਨੂੰ ਇਸ ਪੁਲ ਤੋਂ ਲੰਘਣ ਤੋਂ ਰੋਕਿਆ ਜਾ ਸਕੇ। ਵੱਡੇ ਵਾਹਨਾਂ ਦੇ ਪੁਲ ਤੋਂ ਲੰਘਣ ਤੇ ਹੁਣ ਰੋਕ ਲਾ ਦਿੱਤੀ ਗਈ ਹੈ ਤੇ ਗੁਰਦਾਸਪੁਰ ਅਤੇ hoshiarpur ਨੂੰ ਇਹ dhanoapattan ਜੋੜਦਾ ਏ। 2016 ਦੇ ਵਿੱਚ ਅਕਾਲੀ ਸਰਕਾਰ ਵੇਲੇ ਇਹ ਪੁਲ ਬਣਾਇਆ ਗਿਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਪੁਲ ਦੇ ਵਿੱਚ ਦਰਾਰ ਆਈ ਹੈ, ਦਰਾਰ ਵੱਧ ਚੁੱਕੀ ਹੈ ਕਿਉਂਕਿ ਪਾਣੀ ਦਾ ਪੱਧਰ ਵੀ ਲਗਾਤਾਰ ਬਿਆਸ ਦਰਿਆ ਦੇ ਵਿੱਚ ਵਧਿਆ ਹੋਇਆ। ਇੱਥੇ ਪੁਲਿਸ ਤਾਇਨਾਤ ਕੀਤੀ ਗਈ ਹੈ ਤਾਂ ਜੋ ਵੱਡੇ ਅਤੇ ਭਾਰੀ ਵਾਹਨ ਇਸ ਪੁਲ ਨੂੰ ਕ੍ਰਾਸ ਨਾ ਕਰਨ, ਨੁਕਸਾਨ ਹੋ ਸਕਦਾ ਹੈ ਕਿਉਂਕਿ ਪਹਿਲਾਂ ਵੀ ਦੇਸ਼ ਦੇ ਵਿੱਚ ਤੁਸੀਂ ਦੇਖਿਆ ਕਿ ਕਈ ਥਾਵਾਂ ਤੇ ਕਿਵੇਂ ਇਹ ਪੁਲ ਜਿਹੜੇ ਨੇ ਉਹ ਅੱਧ ਵਿਚਕਾਰੋਂ ਟੁੱਟੇ, ਖਾਸ ਕਰ ਗੁਜਰਾਤ ਦੇ ਪੁਲ ਦੀ ਗੱਲ ਕਰ ਰਹੇ ਹਾਂ। ਪਰ ਹੁਣ ਇਹ ਮੁਕੇਰੀਆਂ ਦੇ ਵਿੱਚ dhanoapattan ਪੁਲ ਹੈ, ਦੋ ਜ਼ਿਲ੍ਹਿਆਂ ਨੂੰ ਆਪਸ ਦੇ ਵਿੱਚ ਇਹ ਜੋੜਦਾ ਏ, ਗੁਰਦਾਸਪੁਰ ਅਤੇ hoshiarpur. ਕਾਫੀ ਟ੍ਰੈਫਿਕ ਇੱਥੋਂ ਗੁਜ਼ਰਦੀ ਹੈ, ਪਰ ਹੁਣ ਕਿਉਂਕਿ ਇਸ ਪੁਲ ਦੇ ਵਿੱਚ ਦਰਾਰ ਆਈ ਹੈ ਇਸ ਕਰਕੇ ਭਾਰੀ ਵਾਹਨਾਂ ਨੂੰ ਇੱਥੋਂ ਲੰਘਣ ਤੇ ਰੋਕ ਲਾ ਦਿੱਤੀ ਗਈ ਹੈ। ਪੁਲਿਸ ਦੀ ਤਾਇਨਾਤੀ ਕਰ ਦਿੱਤੀ ਗਈ ਹੈ ਤਾਂ ਜੋ ਭਾਰੀ ਵਾਹਨ ਇੱਥੋਂ ਨਾ ਲੰਘਣ, ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ ਤੇ ਹਾਦਸਿਆਂ ਨੂੰ ਰੋਕਣ ਦੇ ਲਈ ਇੱਥੇ ਹੁਣ ਭਾਰੀ ਵਾਹਨ ਲੰਘਣ ਤੇ ਰੋਕ ਲਾਈ ਗਈ ਹੈ। ਸਿਰਫ ਆਮ ਜਿਹੜੇ ਛੋਟੀਆਂ ਗੱਡੀਆਂ ਨੇ, ਚਾਰ ਪਹੀਆ ਵਾਹਨ ਨੇ, ਉਹ ਜ਼ਰੂਰ ਲੰਘ ਰਹੇ ਨੇ, ਪਰ ਇੱਥੇ ਦਰਾਰ ਵਧੀਆ ਦੇਖ ਸਕਦੇ ਹੋ ਕਿਉਂਕਿ ਬਿਆਸ ਦਰਿਆ ਹੈ ਜਿਸ ਦੇ ਉੱਪਰ ਇਹ ਪੁਲ ਹੈ ਜਿਸ ਦੇ ਵਿੱਚ ਦਰਾਰ ਪੈ ਚੁੱਕੀ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਵਿਜੇ ਸਲਾਰੀਆ ਮੌਜੂਦ ਨੇ। ਵਿਜੇ, ਕੀ ਕੁਝ ਅਪਡੇਟ, ਕਿਸ ਕੁ ਥਾਂ ਦਰਾਰ ਪਈ ਹੈ ਇਸ ਪੁਲ ਦੇ ਉੱਤੇ ਤੇ ਕਿੰਨੀ ਕੁ ਟ੍ਰੈਫਿਕ ਇੱਥੋਂ ਰੋਜ਼ ਗੁਜ਼ਰਦੀ ਹੈ, ਕਿੰਨਾ ਕੁ ਨੁਕਸਾਨ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ? ਵਿਜੇ
ਜੀ ਰਣਵੀਰ, ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਪੁਲ ਆ, ਇਹ 2016 ਦੇ ਵਿੱਚ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਉਸ ਸਮੇਂ ਬਣਾਇਆ ਗਿਆ ਸੀਗਾ ਤੇ ਵਿਕਰਮਜੀਤ ਸਿੰਘ ਮਜੀਠੀਆ ਜੀ ਆਪਣੇ ਉਸ ਟਾਈਮ ਕੈਬਨਿਟ ਮੰਤਰੀ ਸੀ, ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਸੀਗਾ। ਤੇ ਦੱਸ ਦਈਏ ਕਿ ਇਹ hoshiarpur ਦੇ ਮੁਕੇਰੀਆਂ ਦਾ ਪਿੰਡ ਧਨੋਆ ਹੈ ਤੇ ਉਸ ਦੇ ਨਾਲ ਇਹ ਗੁਰਦਾਸਪੁਰ ਨੂੰ ਜੋੜਦਾ ਆ। ਤੇ ਬਿਲਕੁਲ ਕਹਿ ਸਕਦੇ ਕਿ ਜਿਹੜਾ ਪੁਲ ਆ ਉਹ ਗੁਰਦਾਸਪੁਰ ਦੇ ਪੁਲ ਦਾ ਜਿਹੜਾ ਦੂਸਰਾ ਕਿਨਾਰਾ ਉਧਰ ਗੁਰਦਾਸਪੁਰ ਆ, ਜਿਹੜਾ ਪੁਲ ਹੈ ਉਹ hoshiarpur ਜ਼ਿਲ੍ਹੇ ਦਾ ਹੈ। ਤੇ ਦੱਸ ਦਈਏ ਕਿ ਇਹ ਕੱਲ੍ਹ ਦੁਪਹਿਰ ਦੀ ਘਟਨਾ ਹੈ ਕਿ ਜਦੋਂ ਇਹ ਦਰਾਰ ਜਿਹੜੀ ਹੈ ਹੌਲੀ ਹੌਲੀ ਵਧਣ ਲੱਗ ਪਈ ਤੇ ਲੋਕੀ ਲੰਘਦੇ ਜਦੋਂ ਗੌਰ ਕੀਤਾ ਤੇ ਉਹਨਾਂ ਨੇ ਜਾ ਕੇ ਜੋ ਉੱਥੇ ਬੈਰੀਅਲ ਤੇ ਪੁਲਿਸ ਮੁਲਾਜ਼ਮ ਬੈਠੇ ਹੁੰਦੇ ਨੇ, ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਆ ਕੇ ਜਦ ਜਾਂਚ ਕੀਤੀ ਤੇ ਪਤਾ ਲੱਗਾ ਕਿ ਵਾਕਈ ਜੋ ਪੁਲ ਦੀ ਜਿਹੜੀ ਨੀਂਹ ਹੈਗੀ ਉਹ ਥੋੜੀ ਬਹੁਤ ਹਿੱਲੀ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਪੁਲ ਦੇ ਉੱਪਰ ਗੈਪ ਪੈਣਾ ਸ਼ੁਰੂ ਹੋ ਚੁੱਕਿਆ ਹੈ।
ਜੀ।
ਤੇ ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਹੈਗਾ ਕਿ ਆਵਾਜਾਈ ਤੋਂ ਰੋਕ ਲਗਵਾਤੀ, PWD department ਦੇ ਕੁਝ ਮੁਲਾਜ਼ਮਾਂ ਨੂੰ ਬੁਲਾਇਆ, ਉਹਨਾਂ ਨੂੰ ਜਾਂਚ ਕਰਵਾਈ ਔਰ ਦੇਖਿਆ ਗਿਆ ਕਿ ਵਾਕਈ ਜਿਹੜੀ ਦਰਾਰ ਅੱਜ ਕੱਲ 4 ਇੰਚ ਸੀ, ਅੱਜ ਉਸ ਤੋਂ ਵੱਧ ਕੇ ਜਿਹੜੀ ਆ ਉਹ 6 ਤੋਂ 7 ਇੰਚ ਦੇ ਕਰੀਬ ਹੋ ਚੁੱਕੀ ਹੈ ਤੇ ਉਸ ਦੇ ਨਾਲ ਸਾਫ਼ ਦਿਖਾਈ ਦੇ ਰਿਹਾ ਹੈ। ਔਰ ਦੱਸ ਦਈਏ ਕਿ ਇਸ ਰੋਡ ਤੇ ਕਾਫੀ ਹੈਵੀ ਵਹੀਕਲਸ ਜਾਂਦੇ ਨੇ, ਗੰਨੇ ਦੀਆਂ ਟਰਾਲੀਆਂ ਵੀ ਇੱਥੋਂ ਲੰਘਦੀਆਂ, ਵੱਡੇ ਟਰੱਕ ਹੈਵੀ ਲੰਘਦੇ ਨੇ ਤੇ ਉਸ ਕਰਕੇ ਜਿਹੜਾ ਹੈ ਇਸ ਲਈ ਵੱਡੀ ਗੱਡੀ ਤੇ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ। ਸਿਰਫ ਦੋ ਪਹੀਆ ਜਿਹੜੇ ਵਾਹਨ ਨੇ ਤੇ ਅਤੇ ਕਾਰਾਂ ਜਿਹੜੀਆਂ ਉਹ ਫਿਲਹਾਲ ਲੰਘ ਰਹੀਆਂ। ਜੀ ਜੀ ਰਣਵੀਰ।
ਠੀਕ ਹੈ ਵਿਜੇ, ਬਹੁਤ ਸ਼ੁਕਰੀਆ। ਵਿਜੇ ਸਲਾਰੀਆ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। dhanoapattan ਪੁਲ ਹੈ ਜਿਸ ਦੇ ਵਿੱਚ ਦਰਾਰ ਆਈ ਹੈ ਤੇ ਹੁਣ ਵੱਡੇ ਵਾਹਨਾਂ ਨੂੰ ਇਸ ਤੋਂ ਰੋਕਿਆ ਗਿਆ ਹੈ ਕਿ ਵੱਡੇ ਵਾਹਨ ਇਸ ਪੁਲ ਨੂੰ ਕ੍ਰਾਸ ਨਾ ਕਰਨ, ਵੱਡਾ ਕੋਈ ਹਾਦਸਾ ਨਾ ਵਾਪਰ ਜਾਵੇ, ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੇ ਦੋ ਜ਼ਿਲ੍ਹੇ ਨੇ ਜਿਨ੍ਹਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ, hoshiarpur ਅਤੇ ਗੁਰਦਾਸਪੁਰ, ਤੇ ਹੁਣ ਇਸ ਪੁਲ ਦੇ ਵਿੱਚ ਦਰਾਰ ਪਈ ਹੈ।
ਅਸੀਂ ਮੌਜੂਦ ਹਾਂ dhanoapattan ਪੁਲ ਦੇ ਉੱਤੇ। ਉਹ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਜਿਸ ਤਰ੍ਹਾਂ ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦੀ ਆਮਦ ਵੱਧਦੀ ਜਾ ਰਹੀ ਹੈ, ਉਸ ਦੇ ਨਾਲ ਹੀ ਕਾਫੀ ਸਮੇਂ ਤੋਂ ਗੱਲ ਕਰਾਂਗੇ ਕਿ 2016 ਦੇ ਵਿੱਚ ਇਹ dhanoapattan ਦਾ ਬਣਿਆ ਪੁਲ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਬਿਆਸ ਦਰਿਆ ਦੇ ਵਿੱਚ ਵੱਧਦੇ ਪਾਣੀ ਦੀ ਆਮਦ ਨੂੰ ਲੈ ਕੇ ਪੁਲ ਦੇ ਵਿੱਚ ਤਰੇੜ ਦੱਸੀ ਜਾ ਰਹੀ ਹੈ ਕਿ ਕੱਲ ਸ਼ਾਮ ਦੀ ਜਿਹੜੀ ਹੈ ਤਰੇੜ ਪੈ ਚੁੱਕੀ ਹੈ। ਸੋ ਉਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਵੱਡੇ ਵਾਹਨਾਂ ਦੀ ਆਵਾਜਾਈ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਨਜ਼ਦੀਕ ਤੋਂ ਦਿਖਾ ਦੇਣ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਇਸ ਪੁਲ ਦਾ ਇੱਕ ਪਿੱਲਰ ਜਿਹੜਾ ਉਹ ਥੋੜਾ ਬੈਠ ਚੁੱਕਿਆ ਹੈ, ਇਸ ਕਰਕੇ ਇਸ ਨੂੰ ਅਨਸੇਫ ਵੱਡੇ ਵਾਹਨਾਂ ਲਈ ਘੋਸ਼ਿਤ ਕੀਤਾ ਗਿਆ ਹੈ, ਕਿਉਂਕਿ ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦੀ ਆਮਦ ਜ਼ਿਆਦਾ ਹੁੰਦੀ ਜਾ ਰਹੀ ਹੈ। ਉਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ 2016 ਦੇ ਵਿੱਚ ਜਦ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਵਿੱਚ 16 ਕਰੋੜ ਦੀ ਲਾਗਤ ਨਾਲ ਦੱਸਿਆ ਜਾ ਰਿਹਾ ਹੈ ਕਿ ਇਸ ਪੁਲ ਦਾ ਨਿਰਮਾਣ ਕੀਤਾ ਗਿਆ ਸੀ। ਔਰ ਦੱਸ ਦਿੰਦੇ ਖਾਸ ਗੱਲ ਜੋ ਹੈ ਕਿ ਇਹ ਪੁਲ ਮੁਕੇਰੀਆਂ ਅਤੇ ਗੁਰਦਾਸਪੁਰ ਨੂੰ ਜੋੜਦਾ ਹੈ। ਸੋ ਪੁਲ ਦਾ ਤੁਸੀਂ ਦੂਸਰਾ ਕਿਨਾਰਾ ਦੇਖ ਰਹੇ ਹੋ ਕਿ ਉਸ ਤਰਫ ਜਿਹੜਾ ਆ ਉਹ ਗੁਰਦਾਸਪੁਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ ਤੇ ਜਿਹੜਾ ਪੁਲ ਹੈ ਇਹ hoshiarpur ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਸੋ ਉਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਕੱਲ ਪੁਲਿਸ ਵੱਲੋਂ ਇੱਥੇ ਆ ਕੇ ਰੋਕਿਆ ਗਿਆ, ਖਾਸ ਕਰ ਵੱਡੇ ਵਾਹਨਾਂ ਨੂੰ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਹਿੰਮਤਪੁਰ।
ਸਰ, ਇਹ ਜਿਹੜੀ ਤਰੇੜ ਹੈ ਇਹ ਕਦੋਂ ਦੀ ਆਈ ਹੋਈ ਹੈ?
ਇਹ ਕੱਲ੍ਹ ਹੀ ਦੇਖੀ ਸੀਗੀ।
ਹਾਂ, ਤੇ ਉਸ ਤੋਂ ਬਾਅਦ ਇੱਥੇ ਕੋਈ ਪ੍ਰਸ਼ਾਸਨ ਦੇ ਮੌਕੇ ਤੇ ਬੰਦੇ ਪਹੁੰਚੇ ਸੀ ਇਸ ਜਾਂਚ ਕਰਨ?
ਹਾਂਜੀ। ਕੱਲ੍ਹ ਆਏ ਸੀਗੇ।
ਹਾਂ
ਹਾਂਜੀ, ਉਹ ਦੇਖ ਕੇ, ਮੌਕਾ ਦੇਖ ਕੇ ਗਏ ਆ।
ਹਾਂ, ਤੇ ਇਸ ਵਕਤ ਵੱਡੇ ਜਿਹੜੇ ਗੱਡੀਆਂ, ਟਰੱਕ ਟਰੁੱਕ ਉਹ ਸਾਰੇ ਬੰਦ ਕਰ ਦਿੱਤੇ ਗਏ?
ਹਾਂਜੀ। ਉਹ ਬੰਦ ਕਰ ਦਿੱਤੇ ਗਏ ਆ। ਹਾਂਜੀ।
ਤੇ ਅੱਛਾ, ਕੀ ਲੱਗਦਾ ਕਿ ਇਹ ਪੁਲ ਦਾ ਪਿੱਲਰ ਬੈਠਿਆ ਗਿਆ ਕਿ ਕੋਈ ਗੈਪ ਦੱਸ ਰਹੇ ਕਿ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ?
ਕੱਲ੍ਹ ਥੋੜ੍ਹਾ ਘੱਟ ਸੀਗਾ, ਅੱਜ ਥੋੜ੍ਹਾ ਜ਼ਿਆਦਾ ਹੈ।
ਮਤਲਬ ਕੱਲ ਦੇ ਮੁਕਾਬਲੇ ਜੇ ਅੱਜ ਗੱਲ ਕਰੀਏ ਤਾਂ ਅੱਜ ਵੱਧ ਚੁੱਕਿਆ?
1 ਇੰਚ ਹੀ ਵਧ ਗਿਆ।
ਇਹ ਲੱਗਦਾ ਕਿ ਇਹ ਖਤਰਾ ਵੀ ਹੋ ਸਕਦਾ ਹੈ, ਜਿਸ ਤਰ੍ਹਾਂ ਪਾਣੀ ਹੋਰ ਬਿਆਸ ਦਰਿਆ ਦੇ ਵਿੱਚ ਵੱਧਦਾ ਜਾ ਰਿਹਾ ਹੈ?
ਹੋ ਸਕਦਾ ਜੀ।